ਪ੍ਰਧਾਨ ਜੀ ਨੇ ਨਵੀਂ ਕਾਰਜਕਾਰਨੀ ਦੀ ਵਰਕਿੰਗ ਕਮੇਟੀ ਐਲਾਨੀ ਹੈ, ਉਹਦੇ ਤੇ ਕਾਫੀ ਕਿੰਤੂ ਪਰੰਤੂ ਵੀ ਹੋਣ ਦੀ ਬਾਹਰ ਆ ਰਹੀਆਂ ਗੱਲਾਂ। ਕੀ ਇਹ ਜਿਹਾ ਹੈ ਕੁਛ ਹੈ?
ਕੋਈ ਇਹੋ ਜਿਹਾ ਨਹੀਂ ਹੈ। ਦੇਖੋ,
ਤੁਹਾਡੇ ਨਾਂ ਤੇ ਵੀ ਤੁਸੀਂ ਮੀਟਿੰਗ ਲਈ ਵੀ ਉਹਨਾਂ ਨੂੰ ਟਾਲਣ ਲਈ ਕਿਹਾ, ਇਦਾਂ ਦੀ ਗੱਲਾਂ ਹੋ ਰਹੀਆਂ।
ਕਦੇ ਮੈਂ ਤਾਂ ਕਦੇ ਨਾ ਮੀਟਿੰਗ ਟਾਲਣ ਨੂੰ ਕਿਹਾ, ਨਾ ਕੁਝ ਕਰਿਆ, ਅਸੀਂ ਤਾਂ ਸੋਚ ਵੀ ਨਹੀਂ ਸਕਦਾ। ਮੈਂ ਤਾਂ ਬਲਕਿ ਪ੍ਰੈਸ਼ਰ ਵੀ ਛੇਤੀ ਆ ਫੈਸਲਾ ਕਰ ਲਈਏ। ਕੋਈ ਚੀਜ਼ ਜਿਹੜੀ ਟਾਲੀ ਜਾਂਦੀ ਹੈ ਨਾ, ਉਹਦਾ ਨੁਕਸਾਨ ਹੁੰਦਾ। ਫੈਸਲਾ ਗਲਤ ਹੋ ਜੇ, ਠੀਕ ਹੋ ਜੇ, ਟਾਈਮ ਸਿਰ ਕਰ ਦੇਣਾ ਚਾਹੀਦਾ। ਉਹ ਚੀਜ਼ ਦਾ ਕਦੇ ਵੀ ਡਿਲੇ ਨਾ ਕਰੋ। ਜਿਹੜੇ ਜਿੱਥੇ ਤੁਸੀਂ ਕਿਤੇ ਕੰਮ ਨੂੰ ਟਾਲੋਗੇ, ਉਹ ਤਾਂ ਗਲਤ ਹੀ ਹੋਊਗਾ। ਜਿੰਨਾ ਤੁਸੀਂ ਨਾਲ ਦੀ ਨਾਲ ਜਿੰਨੇ ਫਾਇਦੇ ਜਿੰਨੇ ਛੇਤੀ ਹੋਣਗੇ, ਕਿਉਂਕਿ ਅਸੀਂ ਆਲਰੇਡੀ ਲੇਟ ਹਾਂ, ਆਲਰੇਡੀ ਲੇਟ ਹਾਂ। ਹੁਣ ਸਾਡੇ ਕੋਲ ਤਾਂ ਸਾਲ ਸਵਾ ਸਾਲ ਹੈ ਸਾਰੀ, ਤੇ ਸਾਡੀ ਕੋਸ਼ਿਸ਼ ਹੈ ਵੀ ਫਟਾਫਟ ਫੈਸਲੇ ਕਰਕੇ ਪਾਰਟੀ ਨੂੰ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਕਰੀਏ। ਆਣਾ ਵੀ ਤੁਸੀਂ ਚੀਫ ਮਿਨਿਸਟਰ ਸਾਹਿਬ ਦੀ ਗੱਲ ਨੂੰ ਸੀਰੀਅਸ ਲੈਂਦੇ ਹੋ, ਉਹ ਤਾਂ ਕੁਝ ਵੀ ਕਹਿ ਜਾਂਦੇ ਨੇ। ਐਦੋਂ ਵੱਧ ਫੇਲ ਸਰਕਾਰ ਕੋਈ ਹੋ ਸਕਦੀ ਹੈ? ਲਾ ਐਂਡ ਆਰਡਰ ਦੇਖ ਲਓ, ਡਿਵੈਲਪਮੈਂਟ ਦੇਖ ਲਓ, ਧਾਰਮਿਕ ਕੰਮ ਦੇਖ ਲਓ, ਹਰ ਕੰਮ ਦੇ ਵਿੱਚ ਸਰਕਾਰ ਫੇਲ ਹੋ ਗਈ। ਅਸਲ 'ਚ ਜੋ ਗੱਲਾਂ ਕਹਿੰਦੇ ਸੀ, ਧਰਨਿਆਂ ਦੀ ਗੱਲ ਕਰਦੇ ਸੀ, ਸਿਕਿਉਰਿਟੀ ਦੀ ਗੱਲ ਕਰਦੇ ਸੀ, ਇੱਕ ਗੱਲ ਇਹਨਾਂ ਨੇ ਸਹੁੰ ਖਾਧੀ ਹੋਈ ਹੈ ਕਿ ਜੋ ਅਸੀਂ ਕਿਹਾ ਉਹਦੇ ਉਲਟ ਕੰਮ ਕਰਨਾ। ਘਰਾਂ ਦੀ ਗੱਲ ਕਰਦੇ ਸੀ, ਹੁਣ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸਰਕਾਰੀ ਘਰ ਲੈਣਾ ਨਹੀਂ ਚਾਹੀਦਾ, ਅੱਜ ਉਹ ਕੋਰਟ ਚਲੇ ਗਏ ਘਰ ਲੈਣ ਦੇ ਲਈ। ਸੋ ਉਹਨਾਂ ਦੇ ਕਹਿਣ ਦਾ ਤਾਂ ਮੈਂ ਕਹਿੰਦਾ ਤੁਸੀਂ ਸੀਰੀਅਸ ਨਹੀਂ ਹੋ ਜਿਹੜੇ ਤੁਸੀਂ ਇਹੋ ਜਿਹੇ ਸਵਾਲ ਪੁੱਛਦੇ ਹੋ ਕਿ ਜਿਹੜਾ ਬੰਦਾ ਆਪਣੀ ਗੱਲ ਕਹੀ ਗੱਲ ਦੇ ਉੱਤੇ ਸੀਰੀਅਸ ਹੈ ਨਹੀਂ, ਤੇ ਸਰਕਾਰ ਦੀ ਗੱਲ ਕਰੀਏ ਯਾਰ ਤਾਂ ਕਮਾਲ ਦੀ ਗੱਲ ਹੀ ਹੈ।
ਪਾਰਟੀ ਕਿਸ ਪੱਧਰ ਤੇ ਦੇਖਦੇ ਹੋ?
ਦੇਖੋ, ਅੱਜ ਸਾਰੇ ਬੰਦੇ ਸਾਨੂੰ ਅੰਡਰ ਐਸਟੀਮੇਟ ਕਰ ਰਹੇ ਨੇ। ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਵਿਜ਼ਨ ਡਾਕੂਮੈਂਟ ਵੀ ਲੈ ਕੇ ਆਵਾਂਗੇ ਔਰ ਪ੍ਰੋਗਰਾਮ ਵੀ ਹੱਲ ਦੇਵਾਂਗੇ। 27 ਦੇ ਵਿੱਚ ਸਾਡੀ ਸਰਕਾਰ ਹੋਊਗੀ, ਇਹ ਅੱਜ ਲਿਖ ਲਿਓ ਤੁਸੀਂ ਕਾਗਜ਼।
ਸਰ, ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਨਾਲ ਕਰੋਗੇ?
ਇਹ ਟਾਈਮ ਦੱਸੂਗਾ। ਇਹ ਦੇਖੋ, ਪਾਰਟੀ ਦੇ ਪਲੇਟਫਾਰਮ ਦੇ ਉੱਤੇ ਬੈਠ ਕੇ ਸਲਾਹ ਕਰਾਂਗੇ, ਜੋ ਉੱਥੇ ਫੈਸਲਾ ਹੋਊ। ਜਿਵੇਂ ਇਲੈਕਸ਼ਨ ਦੀ ਗੱਲ ਹੋਈ ਹੈ, ਅੱਜ ਕਮੇਟੀ ਬਣਾਤੀ, ਕਮੇਟੀ ਰਿਪੋਰਟ ਦਿੱਤੀ, ਤਾਂ ਉਹ ਇਨ ਮਿਨ ਲਾਗੂ ਕਰਾਂਗੇ। ਜਿਹੜਾ ਸਾਡਾ ਡਿਕਟੇਟਰਸ਼ਿਪ ਨਹੀਂ ਹੈ, ਸਾਡੀ ਡੈਮੋਕ੍ਰੇਸੀ ਦੇ ਨਾਲ ਜੋ ਫੈਸਲਾ ਹੋਊਗਾ ਉਹਦੇ ਉੱਤੇ ਫੁੱਲ ਚੜਾਵਾਂਗੇ। ਦੇਖੋ, ਜਿਹੜੀ ਚੀਜ਼ ਛੱਡਤੀ ਉਹ ਫਿਰ ਦੁਬਾਰੇ ਕਿਵੇਂ ਸੋਚਿਆ ਜਾ ਸਕਦਾ? ਜਿਹੜੀ ਚੀਜ਼ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ, ਉਹਦਾ ਹੁਕਮ ਅਸੀਂ ਉਹਦਾ ਹੁਕਮ ਮੰਨਿਆ। ਅਸੀਂ ਕੋਈ ਸੁਖਬੀਰ ਨਾਲ ਸਾਡੀ ਕੋਈ ਇਹ ਨਹੀਂ ਕਿਹਾ ਕੋਈ ਵਿਰੋਧਤਾ ਹੈ ਜਾਂ ਕੁਛ ਹੋਰ ਹੈ, ਕੋਈ ਵਿਰੋਧਤਾ ਨਹੀਂ ਹੈ ਨਾ ਕੋਈ ਹੋਰ ਨਹੀਂ। ਮੇਰੇ ਤਾਂ ਜਿੰਨੀ ਮੇਰੀ ਨੇੜਤਾ ਸੀ, ਕਿਸੇ ਦੀ ਨੇੜਤਾ ਹੈ ਹੀ ਨਹੀਂ ਸੀ। ਪਰ ਥੋੜ੍ਹਾ ਧਰਮ ਪਹਿਲਾਂ, ਅਕਾਲ ਤਖਤ ਸਾਹਿਬ ਸਾਡੇ ਲਈ ਪਹਿਲਾਂ ਗੱਲ ਹੈ। ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ, ਅਸੀਂ ਇਨ ਬਿਨ ਮੰਨ ਰਹੇ ਹਾਂ ਉਹਨੂੰ। ਤੇ ਉਹ ਜਿੱਦੇ ਕਿਤੇ ਜਿਵੇਂ ਉਹਨਾਂ ਨੇ ਕਿਹਾ ਉਹ ਮੰਨ ਲੈਣਗੇ, ਸਾਨੂੰ ਸੁਖਬੀਰ ਨਾਲ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਕਰਨਾ ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਚਾਹੀਦਾ, ਇਹ ਤਾਂ ਸਭ ਤੋਂ ਵਧੀਆ ਗੱਲ ਹੈ। ਦੇਖੋ, ਧਾਰਮਿਕ ਪ੍ਰੋਗਰਾਮ ਹੈ, ਗੁਰੂ ਸਾਹਿਬ ਦਾ ਪ੍ਰੋਗਰਾਮ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ। ਪਰ ਚਲੋ ਮੈਂ ਕਹਿੰਦਾ ਜੇ ਸਾਰੇ ਵੱਖਰੇ ਵੱਖਰੇ ਐਫਰਟਸ ਕਰਦੇ ਨੇ ਤਾਂ ਵੀ ਕੋਈ ਗੱਲ ਨਹੀਂ, ਪਰ ਕਰਨਾ ਚਾਹੀਦਾ। ਇਹ ਦਿਨ ਤੇ ਹਰ ਬੰਦਾ, ਆਪਾਂ ਆਪਣੇ ਘਰ 'ਚ ਮਨਾਉਂਦੇ ਹਾਂ, ਹਰ ਬੰਦਾ ਉਸ ਗੱਲ ਦੀ ਉਹ ਕਰਦਾ, ਜਿੱਥੇ ਜਿੱਥੇ ਬੈਠਾ ਬੰਦਾ ਉਹ ਕਰ ਰਿਹਾ। ਤੇ ਜੇ ਇਕੱਠੇ ਵੀ ਨਹੀਂ ਕਰਦੇ, ਅੱਡ ਕਰਦੇ, ਚਲੋ ਫਿਰ ਵੀ ਠੀਕ ਹੈ।
ਸਰ, 2027।
ਸਰਕਾਰ ਵੀ ਬਣਾ ਰਹੀ, ਸ਼੍ਰੋਮਣੀ ਕਮੇਟੀ ਵੀ ਬਣਾ ਰਹੀ, ਤੁਹਾਡੀ ਪਾਰਟੀ ਵੀ ਕੋਈ ਪਾਰਟੀਸਪੇਟ ਕਰੇਗੀ?
ਬਿਲਕੁਲ 100% ਕਰਾਂਗੇ ਜੀ। ਇਹ ਤੋਂ ਵੱਡੀ ਸਾਡੇ ਲਈ ਕੀ ਗੱਲ ਹੋ ਸਕਦੀ ਹੈ? ਦੇਖੋ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸਾਡੇ ਲਈ ਤਾਂ ਇੱਕ ਬਹੁਤ ਵੱਡੀ ਚੀਜ਼ ਹੈ ਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਪਾਰਟੀ ਕੰਨੀ ਵੀ, ਆਪਣੇ ਤੌਰ ਤੇ ਵੀ, ਹਰ ਬੰਦਾ ਜਿਹੜਾ ਵੀ ਕਿਤੇ ਵੀ ਹੈਗਾ, ਦੁਨੀਆ 'ਚ ਕਿਤੇ ਬੈਠਾ ਹੈ, ਉਹ ਹਰ ਬੰਦੇ ਨੂੰ ਚਾਅ ਹੈ ਇਸ ਗੱਲ ਦਾ ਕਿ ਵੀ ਆਪਾਂ 350 ਸਾਲਾ ਮਨਾਉਣਾ। ਕਾਫੀ ਸਾਡੇ ਜ਼ਿਲ੍ਹਾ ਜਥੇਬੰਦੀਆਂ ਬਣ ਗਈਆਂ, ਕੁਛ ਰਹਿੰਦੀਆਂ ਨੇ, ਉਹ ਚੱਲ ਰਿਹਾ ਪ੍ਰੋਸੈਸ ਦੇ ਵਿੱਚ ਹੈ। ਸਾਡੇ ਕਨਵੀਨਰ ਲਾਤੇ, ਉਹ ਜਾ ਰਹੇ ਨੇ ਜ਼ਿਲ੍ਹਿਆਂ ਦੇ ਵਿੱਚ ਤੇ ਉਹ ਛੇਤੀ ਫੈਸਲਾ ਹੁੰਦਾ, ਤਕਰੀਬਨ ਸਾਰੇ ਹੋ ਜਾਣਾ
ਵੀ ਪਾਰਟੀ ਦੇ ਦੂਜੇ ਜਿਹੜੇ ਮੀਤ ਪ੍ਰਧਾਨ ਸੀ, ਜਨਰਲ ਸਕੱਤਰ ਵਗੈਰਾ, ਉਹ ਸਾਰਾ ਪੈਂਡਿੰਗ ਪਿਆ ਜੀ ਹਲੇ।
ਸਾਰੇ। ਉਹ ਵੀ ਹੁਣ ਥੋੜ੍ਹੇ ਦਿਨਾਂ 'ਚ ਦੇਖੋ, ਦਿਨਾਂ 'ਚ ਫੈਸਲੇ ਹੋ ਜਾਣਗੇ।
ਪਰਸੋਂ ਕੱਲ੍ਹ ਤੱਕ ਸਭ।
ਦੇਖੋ, ਹਾਲੇ ਅਸੀਂ ਸਾਡੀ ਕਮੇਟੀ ਬਣਾਈ ਹੈ, ਉਹ ਕਮੇਟੀ ਸਾਨੂੰ ਰਿਪੋਰਟ ਦੇਊਗੀ। ਮੇਰਾ ਖਿਆਲ ਹੈ ਅੱਜ ਜਾਂ ਕੱਲ੍ਹ ਤੇ ਸਾਡੇ ਕੋਲ ਰਿਪੋਰਟ ਆ ਜਾਊਗੀ।
ਨਹੀਂ, ਅੱਜ ਫੈਸਲਾ ਕਰਤਾ ਜੀ ਕਿ ਉਹਨੂੰ ਮਨਦੀਪ ਸੰਦੀਪ ਦਾ ਬਣਾ, ਹਾਂ, ਮਨਦੀਪ,
ਮੈਂ ਉਹੀ ਹੈ, ਉਹ ਕਮੇਟੀ ਸਾਨੂੰ ਫੈਸਲਾ ਦੱਸਣਾ ਸੀਗਾ। ਮੈਂ ਅੱਜ ਇੱਥੇ ਆ ਗਿਆ ਤੇ ਉਹ ਮਨਦੀਪ ਦੀ ਸਪੋਰਟ ਕਰਾਂਗੇ।
ਮਨਦੀਪ ਦਾ ਹੋ ਗਿਆ।
ਠੀਕ ਹੈ।
ਅੱਛਾ ਰੱਖੜਾ ਸਾਹਿਬ,
ਅੱਜ ਹੀ ਗੱਲ ਕਰਦੇ ਹੋਏ ਵਿਜੇ ਡਾਕੂਮੈਂਟ ਕਿੱਥੇ ਰਹਿ ਗਏ? ਪਰ ਜੋ ਕਰਾਂਗੇ ਵਧੀਆ ਕਰਾਂਗੇ ਅਸੀਂ।
ਸੀਕ੍ਰੇਟ ਵੀ ਹੈ।
ਜੋ ਸਾਡੇ 'ਚ ਪਹਿਲਾਂ ਕਮੀਆਂ ਰਹੀਆਂ ਨੇ ਜਾਂ ਸੁਖਬੀਰ ਬਾਦਲ 'ਚ ਕਮੀਆਂ ਰਹੀਆਂ, ਅਕਾਲੀ ਦਲ 'ਚ ਕਮੀਆਂ ਰਹੀਆਂ, ਉਹ ਕਮੀਆਂ ਦੂਰ ਕਰਾਂਗੇ।
ਰੱਖੜਾ ਸਾਹਿਬ।
ਗੱਲ ਵੀ ਨਹੀਂ ਕਿਤੇ ਚੱਲ ਰਹੀ।
ਵਿਜ਼ਨ ਡਾਕੂਮੈਂਟ ਬਣ ਰਿਹਾ ਤੇ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਦੇ ਉੱਤੇ ਉਹਨੂੰ ਤੁਹਾਡੇ ਕੋਲ ਲੈ ਕੇ ਆਈਏ।